ਸਿੱਧੀਆਂ ਹੋ ਜਾਂਦੀਆਂ। ਉੱਚੀ ਸੋਚ ਜੋਗੇ ਵਾਲਾ ਬਾਬਾ ਵੀ ਦੱਸਦਾ ਨਾ।
ਕੇ ਸੁਣ ਵੇ ਰਾਜਾ ਮੰਨ ਮੇਰੀ ਬਾਤ ਨੂੰ, ਰਾਣੀ ਕੇ ਸੁਣ ਵੇ ਰਾਜਾ ਮੰਨ ਮੇਰੀ ਬਾਤ ਨੂੰ, ਗਾਗਰ ਦੇ ਸੁਚੜੇ ਮੋਤੀ ਕਿਸ ਨੂੰ ਦਈਏ, ਗਾਗਰ ਦੇ ਸੁਚੜੇ ਮੋਤੀ ਕਿਸ ਨੂੰ ਦਈਏ, ਸੁਚੜੇ ਮੋਤੀ ਕਿਸ ਨੂੰ ਦਈਏ। ਅਮੜੀ ਤਾਂ ਸਾਡੀ ਦੇ ਬਾਪੂ, ਅਮੜੀ ਤਾਂ ਸਾਡੀ ਦੇ ਬਾਪੂ, ਦੁਨੀਆ ਤੋਂ ਪਿਆਰੀ ਦੀ। ਅਮੜੀ ਤਾਂ ਸਾਡੀ ਦੀ ਬਾਪੂ, ਦੁਨੀਆ ਤੋਂ ਨਿਆਰੀ ਦੀ। ਗਾਗਰ ਦੇ ਸੁਚੜੇ ਮੋਤੀ ਉਸ ਨੂੰ ਦਈਏ, ਗਾਗਰ ਦੇ ਸੁਚੜੇ ਮੋਤੀ ਉਸ ਨੂੰ ਦਈਏ।
ਦੇ ਲਈ ਤੀਆਂ ਦਾ ਪ੍ਰੋਗਰਾਮ ਜਿਹੜਾ ਹਰ ਸਾਲ ਕਰਦੇ ਹੋ, ਅੱਜ ਰੱਖਿਆ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਚੰਗਾ ਲੱਗਦਾ ਜੀ ਸਾਨੂੰ। ਅੱਜ ਇੱਥੇ punjab ਦੇ ਕੋਨੇ-ਕੋਨੇ ਚੋਂ ਕੁੜੀਆਂ ਆਈਆਂ ਨੇ ਤੇ ਸਾਰਿਆਂ ਨੂੰ ਸੰਧਾਰੇ ਅਸੀਂ ਦੇ ਰਹੇ ਹਾਂ ਤੇ ਬਾ ਕਮਾਲ ਦਾ ਇਹ ਮੇਲਾ ਸਾਡਾ 24 ਸਾਲ ਹੋ ਗਏ ਸਾਨੂੰ ਲਗਾਤਾਰ ਬਿਨਾਂ ਕਿਸੇ ਰੁਕਾਵਟ ਤੇ। ਇੱਥੋਂ ਦੀ ਮਹਿਕ ਆ ਜਿਹੜੀ ਪੂਰੀ ਵਿਸ਼ਵ ਦੇ ਵਿੱਚ ਗਈ ਹੈ। ਮੁੜ ਤੀਆਂ ਸਰਜੀਤ ਹੋਈਆਂ ਨੇ। ਜਿਹੜਾ ਮੇਨ ਮੰਚ ਆ ਉਹ ਸਮਾਂ ਦੇ ਵਿੱਚ ਸੀ। ਸੋ ਪੂਰੀਆਂ ਧੀਆਂ ਜਿੰਨੀਆਂ ਇੱਥੇ ਪਹੁੰਚੀਆਂ ਨੇ, ਸਾਡੇ ਵੱਲੋਂ ਉਹਨਾਂ ਸਾਰੀਆਂ ਦਾ ਸਵਾਗਤ ਕਰਦੇ ਹਾਂ ਅਸੀਂ ਤੇ ਸਾਰੀਆਂ ਭੈਣਾਂ ਨੂੰ ਅਦਬ ਸਤਿਕਾਰ ਹੈ ਜਿਹੜਾ ਅਸੀਂ ਹਰ ਸਾਲ ਦਿੰਦੇ ਹਾਂ।
ਅੱਜ ਇੰਨੀਆਂ ਧੀਆਂ ਭੈਣਾਂ ਸਾਰੀਆਂ ਇਕੱਠੀਆਂ ਹੋਈਆਂ ਤੇ ਅੱਜ ਭਰਾ ਦੇ ਪੈਰ ਧਰਤੀ ਥੱਲੇ ਲੱਗ ਰਹੇ ਆ।
ਬਿਲਕੁਲ ਜੀ, ਬਿਲਕੁਲ ਵੀ ਮੇਰਾ ਇਹ ਦਿਨ ਤਾਂ ਸਾਡੇ ਲਈ ਮਸਾਂ ਆਉਂਦਾ, ਕਿਉਂਕਿ ਅਸੀਂ ਤਾਂ ਹਮੇਸ਼ਾ ਹੀ ਕੁੜੀ ਧੀਆਂ ਦੇ ਲਈ ਆਵਾਜ਼ ਉਠਾਈ ਹੈ ਜੀ।
ਛੋਟੇ ਸ਼ੁਭ ਦੀ ਉਡੀਕ ਹੋ ਰਹੀ ਸੀ।
ਤੇ ਬਿਲਕੁਲ, ਪਰ ਅਸੀਂ ਦੇਖਦੇ ਆ ਗਰਮੀ ਬਹੁਤ, ਅਸੀਂ ਮਿਲ ਕੇ ਆਏ ਆ, ਖੇਡੇ ਆ, ਲਾਡ ਲਡਾਏ ਆ, ਹਨਾ। ਅਸੀਂ ਹਮੇਸ਼ਾ ਹੀ ਮਾਤਾ ਨੂੰ ਤਾਂ ਇਸ ਦੇ ਵਿੱਚ ਹਾਜ਼ਰ ਸਮਝਦੇ ਆ, ਛੋਟੇ ਵੀਰੇ ਨੂੰ ਹਾਜ਼ਰ ਸਮਝਦੇ ਆ ਅਸੀਂ। ਤੇ ਕੋਈ ਗੱਲ ਨਹੀਂ, ਇਹ ਗਰਮੀ ਜ਼ਿਆਦਾ ਹੋਣ ਕਰਕੇ ਲਾ ਲਓ ਜਾਂ ਰਿਸਕ ਨਹੀਂ ਲੈਣਾ ਚਾਹੁੰਦੇ ਬੱਚੇ ਦੇ ਲਈ, ਤਾਂ ਜਦ ਜਿਵੇਂ ਜਿਵੇਂ ਸ਼ੋਅ ਵੱਡਾ ਹੋਊਗਾ ਤਾਂ ਮੇਲਿਆਂ ਦਾ ਸ਼ਿੰਗਾਰ ਬਣੇਗਾ ਉਹ।
punjab ਦਾ ਵਿਰਸਾ ਹੈ, ਸਲੋਲੀ ਆਪਾਂ ਦੇਖ ਰਹੇ ਹਾਂ ਜਿਵੇਂ ਜਿਵੇਂ ਮਾਡਰਨ ਹੋ ਰਿਹਾ ਤਾਂ ਇਹ ਚੀਜ਼ਾਂ ਵਿਸਰ ਰਹੀਆਂ, ਲੇਕਿਨ ਤੁਹਾਡਾ ਇਹ ਉਪਰਾਲਾ ਹੋਰ ਲੋਕ ਜਿਹੜੇ ਕਮਰਸ਼ੀਅਲ ਫਿਲਮਾਂ ਵੀ ਕਰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਬਿਲਕੁਲ ਬਿਲਕੁਲ ਜੀ, ਅਸੀਂ ਬਹੁਤ ਸਾਰੇ ਪ੍ਰੋਜੈਕਟ, ਬਹੁਤ ਸਾਰੀਆਂ ਫਿਲਮਾਂ, ਬਹੁਤ ਕੁਝ ਸਾਡਾ ਔਨ the ਵੇ ਆ, ਅਸੀਂ ਕਰ ਰਹੇ ਹਾਂ ਸਟੈਪ ਬਾਏ ਸਟੈਪ। ਪਹਿਲਾਂ ਸਾਡਾ ਇਹ ਮੇਲੇ ਆ ਜਿਹੜੇ ਇਹ ਅਸੀਂ ਮੁੜ ਸਰਜੀਤ ਕਰੇ ਨੇ, ਉਸ ਤੋਂ ਬਾਅਦ ਅਸੀਂ ਬਾਕੀ ਚੀਜ਼ਾਂ ਵੱਲ ਵੀ ਬਿਲਕੁਲ ਨਿਰੰਤਰ ਸਾਡਾ ਇਹ ਕੰਮ ਜਾਰੀ ਹੈ ਜੀ।
ਬਾਪੂ ਜੀ, ਅੱਜ ਇੰਨੀਆਂ ਧੀਆਂ ਨੂੰ ਆਸ਼ੀਰਵਾਦ ਦੇਣ ਆ ਰਹੇ ਹੋ, ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਲੱਗਿਆ, ਕੋਈ ਸ਼ਬਦ ਵੀ ਨਹੀਂ ਹੈ ਬਿਆਨ ਕੀਤਾ ਜਾ ਸਕੇ। ਔਰ ਇਹ ਤਾਂ ਮੈਂ ਸਾਰਾ ਜਿਹੜਾ ਇਹਦਾ ਸਿਹਰਾ ਇਹ ਬੱਚੇ ਨੂੰ ਜਾਂਦਾ ਵੀ ਇੰਨਾ ਵੱਡਾ ਉੱਦਮ ਕਰਦਾ ਇਹ, ਇੰਨਾ ਵੱਡਾ ਆਪਾਂ ਵਿੱਤੀ ਤੌਰ ਤੇ ਵੀ ਵੇਖੀਏ, ਹਰ ਇੱਕ ਪੱਖ ਤੋਂ ਕਾਫੀ ਵੱਡਾ ਦਿਲ ਚਾਹੀਦਾ। ਸੋ ਇਹ ਤੇ ਮਾਲਕ ਦੀ ਮਿਹਰ ਹੈ, ਕਰ ਰਿਹਾ, ਮੈਨੂੰ ਬਹੁਤ ਵਧੀਆ ਲੱਗਦਾ।
ਤੇ ਅੱਜ ਛੋਟੇ ਸਿੱਧੂ ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ, ਤੁਸੀਂ ਜ਼ਰੂਰ ਪਹੁੰਚਿਆ, ਪਰ ਜਿਹੜੇ ਵੀ ਇੱਥੇ ਧੀਆਂ ਪਹੁੰਚੀਆਂ ਨੇ, ਛੋਟੇ ਸਿੱਧੂ ਨੂੰ ਵੀ ਬਹੁਤ ਪਿਆਰ ਦੇ ਰਹੀਆਂ ਨੇ।
ਦੇਖੋ, ਛੋਟਾ ਸਿੱਧੂ ਤਾਂ ਬਦੌਲਤ ਹੀ ਧੀਆਂ ਦੀਆਂ ਦੁਆਵਾਂ, ਤੁਹਾਡੀ ਆਵਾਮ ਦੀਆਂ ਦੁਆਵਾਂ ਸਦਕਾ ਹੀ ਸ਼ਾਇਦ ਉਹਦਾ ਮੇਰਾ ਖਿਆਲ ਜਨਮ ਹੋਇਆ।
ਆਈਡੀ ਉੱਤੇ ਕਰਿਓ ਧਾਲੀਵਾਲ ਸਾਹਿਬ, ਉੱਚੀ ਕਰ ਦਿਓ।
ਉਹ ਤਾਂ ਹੈ ਹੀ ਤੁਹਾਡੀਆਂ ਅਰਦਾਸਾਂ ਹੈ, ਤੇ ਤੁਹਾਡੇ ਵਿੱਚ ਪਹੁੰਚ ਕੇ ਤਾਂ ਇਹ ਚੀਜ਼ ਹੋਰ ਵੀ ਪੁਖਤਾ ਹੋ ਜਾਂਦੀ ਹੈ, ਹੋਰ ਵੀ ਵਧੀਆ ਲੱਗਦਾ ਇਸ ਗੱਲ ਨੂੰ। ਤਾਂ ਪਰਮਾਤਮਾ ਕਰੇ ਛੇਤੀ ਛੇਤੀ ਵੱਡਾ ਹੋਵੇ ਤਾਂ ਉਹ ਤੁਹਾਡੇ ਵਿੱਚ ਹਾਜ਼ਰੀ ਲਾਉਣ ਲੱਗੇ।
ਤਾਂ ਬਾਪੂ ਜੀ, ਸਿੱਧੂ ਨੂੰ ਜਦੋਂ ਪੁੱਛਦੇ ਸੀਗੇ ਕਿ ਧੀਆਂ ਤੇ ਕਿਉਂ ਨਹੀਂ ਗੀਤ ਲਿਖਿਆ, ਤਾਂ ਉਹ ਕਹਿੰਦਾ ਸੀ ਜਦੋਂ ਮੇਰੇ ਘਰ ਧੀ ਹੋਏਗੀ ਤਾਂ ਮੈਂ ਗੀਤ ਲਿਖੂੰਗਾ ਉਹਦੇ ਤੇ।
ਬਿਲਕੁਲ, ਕਿਉਂਕਿ ਸਿੱਧੂ ਨੇ ਕਦੇ ਵੀ ਕਾਲਪਨਿਕ ਨਹੀਂ ਗਾਇਆ ਵੀ ਉਹਨੇ ਕੇਵਲ ਕਲਪਨਾ ਕੀਤੀ ਹੋਵੇ ਤਾਂ ਉਹਨੂੰ ਕਾਗਜ਼ਾਂ ਤੋਂ ਉਤਾਰਦਾ। ਉਹਨੇ ਉਸ ਦੇ ਸੰਗੀਤ ਦੇ ਵਿੱਚ ਤੁਹਾਨੂੰ ਉਹਦਾ ਜਿਹੜਾ ਅਤੀਤ ਹੈ, ਉਹਦਾ ਹੰਢਾਏ ਹੋਏ ਪਲ ਮਿਲਣਗੇ ਸਾਰੇ। ਜੋ ਕੁਛ ਉਹਦੇ ਨਾਲ ਹੁੰਦਾ ਸੀ ਉਸ ਚੀਜ਼ ਨੂੰ ਉਹ ਲਿਖਦਾ ਸੀ ਤੇ ਉਸ ਚੀਜ਼ ਨੂੰ ਗਾਉਂਦਾ ਸੀ, ਇਸੇ ਕਰਕੇ ਮਕਬੂਲ ਹੋਏ। ਹਰ ਇੱਕ ਸੁਣਨ ਵਾਲੇ ਨੂੰ ਲੱਗਦਾ ਸੀ ਵੀ ਇਹ ਤਾਂ ਮੇਰੀ ਗੱਲ ਕੀਤੀ ਹੈ, ਕਿਉਂਕਿ ਉਹਦੇ ਨਾਲ ਜੋ ਸਮਾਜ ਜਿਸ ਤਰ੍ਹਾਂ ਦਾ ਵਰਤਾਰਾ ਕਰਦਾ ਸੀ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਊਗਾ 295 Song ਆਇਆ ਜਾਂ ਕੋਈ ਹੋਰ ਕਈ ਉਹਦੇ ਮਿਸਾਲੀ Song ਨੇ ਜਿਹੜੇ ਸਾਡੀਆਂ ਸਮੱਸਿਆਵਾਂ ਦੇ, ਸਾਡੇ ਮੁੱਦਿਆਂ ਦੇ ਆਧਾਰ 'ਤੇ ਉਹ ਗਾਉਂਦਾ ਸੀਗਾ। ਤਾਂ ਉਹ ਬਲ ਕਲਪਨਾ ਨਹੀਂ ਗਾਉਂਦਾ ਸੀ, ਕੋਰਾ ਸੱਚ।
ਤਾਂ ਤੁਸੀਂ ਸਿੱਧੂ ਦੀ ਕਮੀ ਪੂਰੀ ਕਰਤੀ ਅੱਜ ਇੱਥੇ ਆ ਕੇ।
ਸਿੱਧੂ ਦੀ ਕਮੀ ਤਾਂ ਸਾਥੋਂ ਕਈ ਯੁੱਗਾਂ 'ਚ ਵੀ ਨਹੀਂ ਪੂਰੀ ਹੋਣੀ, ਲੇਕਿਨ ਮੈਂ ਇੱਕ ਨਾਕਾਮ ਕੋਸ਼ਿਸ਼ਾਂ ਜ਼ਰੂਰ ਕਰਦਾ ਵੀ ਜਿਹੜਾ ਉਹਦੇ ਵੱਲੋਂ ਚਲਾਇਆ ਗਿਆ ਮੁਹਾਜ ਹੈ ਉਹ ਕਿਵੇਂ ਨਾ ਕਿਵੇਂ ਰੋੜੀ ਫਿਰਾਂ, ਥੋੜ੍ਹਾ ਬਹੁਤਾ ਕੋਸ਼ਿਸ਼ ਕਰਦਾ। ਸਿੱਧੂ ਦੀ ਕਮੀ ਹਮੇਸ਼ਾ ਖਟਕਦੀ ਰਹੂ।
ਅੰਕਲ ਜੀ, ਬਹੁਤ ਘੱਟ ਲੋਕ ਨੇ ਜਿਹੜੇ ਪਾਲ ਸਿੰਘ ਸਮਾਉਂ ਵਾਂਗੂ ਜਿਹੜਾ ਇਦਾਂ ਦਾ ਉਪਰਾਲਾ ਕਰਦੇ ਆ ਧੀਆਂ ਨੂੰ, ਜਿਵੇਂ ਧੀਆਂ ਦੇ ਲਈ ਇੱਕ ਘਰ ਵੀ ਬਣਾਇਆ ਇਹਨਾਂ ਨੇ, ਤੇ ਲੋਕਾਂ ਨੂੰ ਜਿਹੜੇ ਮਦਦਗਾਰ ਨੇ ਉਹਨਾਂ ਦੀ ਮਦਦ ਵੀ ਕਰਦੇ ਆ।
ਬਿਲਕੁਲ,
ਕੀ ਅਪੀਲ ਕਰੋਗੇ ਲੋਕਾਂ ਨੂੰ?
ਦੇਖੋ, ਮੈਂ ਅਪੀਲ ਤਾਂ ਇਹੀ ਕਰਦਾ, ਲੋਕ ਤਾਂ ਧੀ ਜੰਮਣ ਤੋਂ ਡਰਦੇ ਨੇ, ਤਾਂ ਇੱਥੇ ਸਾਰੇ ਸਮਾਜ ਦਾ ਠੇਕਾ ਲੈ ਰੱਖਿਆ, ਤਾਂ ਇਹ ਤਾਂ ਮਾਲਕ ਦੀ ਕਿਰਪਾ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਅਗਲਾ ਇੱਕ ਦੋ ਧੀਆਂ ਹੁੰਦੀਆਂ ਨੇ ਤੇ ਮੇਰਾ ਖਿਆਲ ਹੈ ਪਰਿਵਾਰ ਹੰਭਿਆ ਜਿਹਾ ਨਜ਼ਰ ਆਉਂਦਾ ਵੀ ਧੀ ਫੇਰ ਤੇ ਤਿਉਹਾਰ ਆ ਗਿਆ, ਫੇਰ ਆਹ ਖਰਚਾ ਖੜਾ ਹੋ ਗਿਆ, ਹੈ ਨਾ। ਪਰੰਤੂ ਇਹ ਪਰਮਾਤਮਾ ਕਿਸੇ ਕਿਸੇ 'ਤੇ ਮਿਹਰ ਕਰਦਾ ਤਾਂ ਮੈਨੂੰ ਬੜਾ ਵਧੀਆ ਲੱਗਦਾ ਔਰ ਇਹਨੂੰ ਸਾਰੀਆਂ ਧੀਆਂ ਦਾ ਪਿਆਰ ਮਿਲਿਆ, ਕਰਮਾਂ ਵਾਲਾ ਇਨਸਾਨ ਹੈ।
ਬਹੁਤ ਬਹੁਤ।